ਸਤਿ ਸ਼੍ਰੀ ਅਕਾਲ, ਮੈਂ ਆਰਤੀ, SMZ News ਦੇਖ ਰਹੇ ਹੋ ਤੁਸੀਂ। ਜਿਸ ਤਰੀਕੇ ਦੀ ਪੰਜਾਬ ਦੀ ਸਿਆਸਤ ਦੇ ਹਾਲਾਤ ਹੋਏ ਪਏ ਨੇ, ਜਿਸ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤੇ ਅੱਜ ਪੰਜਾਬ ਦੀ ਸਿਆਸਤ ਦਾ ਮਾਹੌਲ ਇਸ ਤਰ੍ਹਾਂ ਬਣ ਚੁੱਕਾ ਹੈ ਕਿ ਜੇਕਰ ਸਿਆਸਤ ਨਾ ਚੱਲੀ ਤਾਂ ਕੁਝ ਅਜਿਹੇ ਲੀਡਰ ਨੇ ਜੋ ਸਿਆਸਤ ਛੱਡ ਕੇ ਜੋਤਸ਼ੀ ਬਣੇ ਨਜ਼ਰ ਆਉਣਗੇ ਤੇ ਹਰ ਰੋਜ਼ ਨਵੀਆਂ-ਨਵੀਆਂ ਭਵਿੱਖਬਾਣੀਆਂ ਕਰਦੇ ਨਜ਼ਰ ਆਉਣਗੇ। ਕੁੱਲ ਮਿਲਾ ਕੇ ਸੋਸ਼ਲ ਮੀਡੀਆ ਤੇ ਇੱਕ ਮੁਹਿੰਮ ਛਿੜ ਪਈ ਹੈ, ਇੱਕ ਦੂਸਰੇ ਨੂੰ ਪੋਸਟਾਂ ਰਾਹੀਂ ਆਇਨਾ ਦਿਖਾਉਣਾ। ਇਹ ਸਭ ਉਸ ਸਮੇਂ ਦੇ ਵਿੱਚ ਹੋਇਆ ਜਦੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜੇਕਰ ਬੀਜੇਪੀ ਨੂੰ, ਭਾਜਪਾ ਨੂੰ ਪੰਜਾਬ ਦੇ ਵਿੱਚ ਆਪਣੀ ਸੱਤਾ ਕਾਇਮ ਕਰਨੀ ਹੈ ਤਾਂ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਪਵੇਗਾ। ਤੇ ਜਿਸ ਤੋਂ ਬਾਅਦ ਵਾਰੀ-ਵਾਰੀ ਕਰਕੇ ਹਰ ਇੱਕ ਨੇ ਇੱਕ ਲੈਅ ਬਣਾ ਲਈ ਕਿ ਜੀ ਮੈਂ ਵੀ ਦੱਸਦਾ ਕਿ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਰਹੇਗੀ, ਕਿਸ ਦੀ ਨਹੀਂ ਰਹੇਗੀ, ਕਿਸ ਦੀਆਂ ਸਰਕਾਰਾਂ ਸੀਗੀਆਂ ਤਾਂ ਕੀ ਹੋਇਆ, ਜੇਕਰ ਉਹਨਾਂ ਦੀ ਸਰਕਾਰ ਹੋਵੇਗੀ ਤਾਂ ਕੀ ਹੋਵੇਗਾ। ਇੱਕ ਇੱਕ ਕਰਕੇ ਸਾਰਿਆਂ ਨੇ ਲਾਈਨ ਬਣਾਈ ਹੋਈ ਹੈ ਤੇ ਆਪਣੀ ਆਪਣੀ ਗੱਲ, ਆਪਣੇ ਵਿਚਾਰ ਜਿਹੜੇ ਪੋਸਟਾਂ ਰਾਹੀਂ ਉਹ ਸਾਂਝੀਆਂ ਕਰ ਰਹੇ ਨੇ। ਕੌਣ ਕਿਸ ਦੇ ਨਾਲ ਜੁੜੇਗਾ, ਕੌਣ ਕਿਸ ਦੇ ਨਾਲ ਨਹੀਂ ਰਹੇਗਾ, ਕੌਣ ਕਿੰਨੀਆਂ ਸੀਟਾਂ ਦੇ ਸੁਪਨੇ ਦੇਖ ਰਿਹਾ, ਇਹ ਸਭ ਤੇ ਜ਼ਿਕਰ ਕਰਾਂਗੇ। ਤੇ ਸਭ ਤੋਂ ਪਹਿਲਾਂ ਉਹਨਾਂ ਦੀ ਗੱਲ ਸੁਣਦੇ ਹਾਂ ਜਿਨ੍ਹਾਂ ਨੇ ਪਹਿਲੀ ਭਵਿੱਖਬਾਣੀ ਕੀਤੀ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਦੀ ਸਰਕਾਰ ਹੋਵੇਗੀ ਤੇ ਕਿਸ ਦੀ ਡਿੱਗੇਗੀ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੀ, ਜਿਨ੍ਹਾਂ ਦੇ ਵੱਲੋਂ ਇਸ ਗੱਲ ਦੀ ਭਵਿੱਖਬਾਣੀ ਕੀਤੀ ਗਈ ਹੈ ਕਿ ਇੱਥੇ ਭਾਜਪਾ ਦੀ ਤਾਂ ਦਾਲ ਬਿਲਕੁਲ ਵੀ ਨਹੀਂ ਗਲੇਗੀ ਤੇ ਆਉਣ ਵਾਲੀ ਸਤਾਈ ਦੇ ਵਿੱਚ ਸਿਰਫ ਉਹਨਾਂ ਦੀ ਹੀ ਸਰਕਾਰ ਹੋਵੇਗੀ। ਤੇ ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਇਹ ਸਾਰੇ ਇਕੱਠੇ ਹੋ ਜਾਣ, ਦੂਜੇ ਪਾਸੇ ਤਿੰਨ ਕਰੋੜ ਪੰਜਾਬੀ ਵੀ ਇਕੱਠੇ ਨੇਗੇ। ਤਿੰਨ ਕਰੋੜ ਪੰਜਾਬੀਆਂ ਨੂੰ ਇਤਿਹਾਸ ਭੁੱਲਿਆ ਨਹੀਂ। ਪੰਜਾਬ ਦੇ ਲੋਕ, ਪੰਜਾਬ ਦੇ ਸੂਰਬੀਰ ਯੋਧੇ ਤਾਂ ਵੀਹ ਵੀਹ ਸਾਲ, ਪੱਚੀ ਪੱਚੀ ਸਾਲ ਬਾਅਦ ਵੀ ਬਦਲਾ ਲੈਂਦੇ ਨੇਗੇ, ਤੇ ਇਹ ਤਾਂ ਥੋੜਾ ਸਮਾਂ ਹੋਇਆਗਾ। ਸੋ ਲੋਕ ਭੁੱਲੇ ਨਹੀਂ। ਜਿੰਨੇ ਮਰਜ਼ੀ ਸਟੇਟਮੈਂਟਾਂ, ਜਿੰਨੀਆਂ ਮਰਜ਼ੀ ਜਿਹੜੀਆਂ ਕੈਪਟਨ ਸਾਹਿਬ ਸਟੇਟਮੈਂਟਾਂ ਦੇ ਦੇਣ, ਸਿਮਰਨਜੀਤ ਸਿੰਘ ਮਾਨ ਦੇ ਦੇਵੇ, ਸੁਖਬੀਰ ਸਿੰਘ ਬਾਦਲ ਦੇ ਦੇਵੇ ਜਾਂ ਜਾਖੜ ਸਾਹਿਬ ਦੇ ਦੇਣ, ਇਹ ਸਾਰੀਆਂ ਸਟੇਟਮੈਂਟਾਂ ਸ਼ੋਅ ਕਰਦੀਆਂ ਨੇਗੀਆਂ ਕਿ ਸਾਰੇ ਉਹ ਲੋਕ ਨੇ ਜਿਨ੍ਹਾਂ ਦੇ ਰਾਜ ਦੇ ਸਮੇਂ ਸਾਡੇ ਗੁਰੂਆਂ ਦੀ ਬੇਅਦਬੀ ਹੋਈ, ਜਿਨ੍ਹਾਂ ਦੇ ਰਾਜ ਦੇ ਸਮੇਂ ਕਿਸਾਨਾਂ ਦੀ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਔਰ ਕਿਸਾਨਾਂ ਦੇ ਖਿਲਾਫ ਤਿੰਨ ਬਲੈਕ ਲਾ ਬਣੇ ਔਰ ਸੱਤ ਸੌ ਤੋਂ ਉੱਪਰ ਕਿਸਾਨ ਜਿਹੜਾ ਪੰਜਾਬ 'ਚ ਸ਼ਹੀਦ ਹੋਇਆ, ਦਿੱਲੀ ਦੇ ਬਾਰਡਰ ਤੇ ਸ਼ਹੀਦ ਹੋਇਆ। ਇਹ ਵੀ ਰਿਕਾਰਡ ਆ। ਇਹ ਤਾਂ ਥੋੜੇ ਸਮੇਂ ਦੀਆਂ ਗੱਲਾਂ ਜਿਹੜੀਆਂ ਮੈਂ ਕਰ ਰਿਹਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਜਿੰਨਾ ਮਰਜ਼ੀ ਕੈਪਟਨ ਸਾਹਿਬ ਬਿਆਨ ਦੇ ਲੈਣ, ਜਿੰਨਾ ਮਰਜ਼ੀ ਬੀਜੇਪੀ ਅਕਾਲੀ ਦਲ ਇਕੱਠਾ ਹੋ ਜੇ, ਪਰ ਪੰਜਾਬ 'ਚ ਆਉਣ ਵਾਲੇ ਵੀਹ ਪੱਚੀ ਸਾਲ ਜਿਹੜੀ ਆ ਇਹਨਾਂ ਦੀ ਦਾਲ ਨਹੀਂ ਗਲਣੀ।
ਤਾਂ ਜਿਵੇਂ ਕਿ ਤੁਸੀਂ ਹਰਪਾਲ ਚੀਮਾ ਦਾ ਬਿਆਨ ਸੁਣ ਹੀ ਲਿਆ, ਤੇ ਉਸ ਤੋਂ ਬਾਅਦ ਬਾਰੀ ਬੰਨੀ ਬੀਜੇਪੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ। ਉਹ ਤਾਂ ਪਹਿਲਾਂ ਹੀ ਕੈਪਟਨ ਅਮਰਿੰਦਰ ਸਿੰਘ ਦੇ ਇਸ ਬਿਆਨ ਤੋਂ ਬਿਲਕੁਲ ਵੀ ਸਹਿਮਤ ਨਹੀਂ ਨੇ ਕਿ ਅਕਾਲੀ ਦਲ ਨਾਲ ਗੱਠਜੋੜ ਕਰੀਏ, ਕਿਉਂਕਿ ਉਹਨਾਂ ਨੇ ਕਿਹਾ ਕਿ ਭਾਜਪਾ ਦੇ ਵਿੱਚ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ ਤੋਂ ਇਲਾਵਾ ਕਿਸੇ ਦੀ ਨਹੀਂ ਚੱਲਦੀ। ਉਹ ਸਿਰਫ ਇੱਕ ਸੌ ਸਤਾਰਾਂ ਸੀਟਾਂ ਤੇ ਇਕੱਲੇ ਚੋਣਾਂ ਲੜਨ ਦੀ ਤਿਆਰੀ ਕਰ ਰਹੀ ਹੈ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸੱਤਾ ਦੇ ਵਿੱਚ ਸਰਕਾਰ ਹੈਗੀ, ਕੀ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਸਰਕਾਰ ਬਣ ਜਾਵੇਗੀ? ਉਹ ਤਾਂ ਜਨਤਾ ਤੈਅ ਕਰਦੀ ਹੈ ਕਿ ਕਿਸ ਦੇ ਸਿਰ ਤੇ ਤਾਜ ਪਾਉਣਾ ਹੈ। ਇਹਦੇ ਨਾਲ ਹੀ ਉਹਨਾਂ ਨੇ ਕੈਪਟਨ ਅਮਰਿੰਦਰ ਦੇ ਬਿਆਨ ਤੇ ਵੀ ਤੇ ਹਰਪਾਲ ਚੀਮਾ ਦੇ ਬਿਆਨ ਤੇ ਵੀ ਜਿਹੜੀ ਟਿੱਪਣੀ ਕੀਤੀ ਹੈ, ਉਹ ਵੀ ਦੇਖ ਲਵੋ।
राजनीति के अंदर कब क्या होगा, कौन जीतेगा, जो लोग आज सत्ता में है, कोई सोचता था कि इनको इतना प्रचंड बहुमत मिल जाएगा? उनको भी नहीं पता था। जितना प्रचंड बहुमत मिला, इसीलिए उसके उनके पांव जमीन पे नहीं लग रहे, इसलिए उनको हरा हरा दिख रहा है सब कुछ। इसलिए राजनीति के अंदर, लोकतंत्र के अंदर जनता तय करती है कि किसके सिर ताज देना है। और जिस प्रकार देश का वातावरण और मूड बन रहा है, नरेंद्र भाई मोदी जी का जो देश के लिए उन्होंने अपने ग्यारह साल में किया है, अभी हरियाणा का चुनाव हुआ, उसके बाद महाराष्ट्र का चुनाव हुआ, अभी बिहार का चुनाव हुआ, देश बीजेपी को चाहता है और पंजाब भी बीजेपी को चाहता है। पंजाब इसलिए बीजेपी ਨੂੰ ਚਾਹੁੰਦਾ ਹੈ ਤਾਂ ਕਿ ਪੰਜਾਬ ਦਾ ਵਿਕਾਸ ਹੋਏ, ਤਾਂ ਕਿ ਪੰਜਾਬ ਦੀ ਤਰੱਕੀ ਹੋਏ, ਪੰਜਾਬ ਚੋਂ ਗੈਂਗਸਟਰ ਖਤਮ ਹੋਣ, ਪੰਜਾਬ ਚੋਂ ਗੁੰਡਾ ਰਾਜ ਖਤਮ ਹੋਏ, ਪੰਜਾਬ 'ਚ ਨਸ਼ੇ ਦੀ ਖਾਤਮਾ ਹੋਏ, ਪੰਜਾਬ ਦੇ ਕਿਸਾਨ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਐਮਐਸਪੀ ਮਿਲ ਸਕੇ।
ਤਾਂ ਜਿਸ ਤਰੀਕੇ ਦੇ ਨਾਲ ਜੇਕਰ ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦੀ ਗੱਲ ਜਦੋਂ ਕਹਿ ਦਿੱਤੀ ਹੈ, ਤਾਂ ਫਿਰ ਅਕਾਲੀ ਦਲ ਵੀ ਪਿੱਛੇ ਨਹੀਂ ਹਟਿਆ। ਅਕਾਲੀ ਦਲ ਦੇ ਆਗੂ ਵੀ ਜਿਹੜੇ ਨੇ, ਉਹਨਾਂ ਨੇ ਵੀ ਆਪਣੀ ਬਾਰੀ ਦੇ ਅਕੋਰਡਿੰਗ ਆਪਣੇ ਬਿਆਨਬਾਜ਼ੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪੋਸਟਾਂ ਰਾਹੀਂ ਆਪਣੇ ਬਿਆਨ ਜਿਹੜੇ ਨੇ ਉਹ ਜ਼ਾਹਿਰ ਕੀਤੇ ਕਿ ਆਖਿਰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ ਹੈ। ਇੱਥੋਂ ਤੱਕ ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੇ ਕਿਤੇ ਨਾ ਕਿਤੇ ਸ਼ਬਦਾਂ ਦੇ ਵਿੱਚ ਹਾਂ ਪੱਖੀ ਗੱਲ ਵੀ ਕਹੀ ਹੈ ਤੇ ਆਪਣੀਆਂ ਸ਼ਰਤਾਂ ਵੀ ਰੱਖ ਦਿੱਤੀਆਂ ਨੇ, ਤੇ ਕਿਹੜੀਆਂ-ਕਿਹੜੀਆਂ ਸ਼ਰਤਾਂ ਰੱਖੀਆਂ ਨੇ, ਉਹ ਵੀ ਦੇਖ ਲਵੋ। ਅਕਾਲੀ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਦੇ ਵੱਲੋਂ ਪੋਸਟ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਭਾਜਪਾ ਦੇ ਸੀਨੀਅਰ ਨੇਤਾ ਤੇ ਪੰਜਾਬ ਦੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪਾਰਟੀ ਨੂੰ ਸ਼ੀਸ਼ਾ ਦਿਖਾਇਆ ਹੈ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਆਪਣਾ ਕੋਈ ਆਧਾਰ ਨਹੀਂ ਹੈ ਅਤੇ ਪੰਜਾਬ ਦੀ ਖੇਤਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਹੱਥ ਮਿਲਾਏ ਬਿਨਾਂ ਦੋ ਹਜ਼ਾਰ ਸੈਂਤੀ ਤੱਕ ਵੀ ਸੱਤਾ 'ਚ ਆਉਣਾ ਉਹਨਾਂ ਦੇ ਲਈ ਮਹਿਜ ਇੱਕ ਸੁਪਨਾ ਹੀ ਹੈ। ਮੈਂ ਇਸ ਮੌਕੇ ਭਾਜਪਾ ਤੇ ਇਹਨਾਂ ਦੇ ਨੇਤਾਵਾਂ ਨੂੰ ਸਾਫ਼ ਕਰ ਦੇਣਾ ਚਾਹੁੰਦਾ ਹਾਂ ਕਿ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਤੇ ਸੱਤਾ ਤੇ ਸਿਧਾਂਤਾਂ 'ਚੋਂ ਹਮੇਸ਼ਾ ਸਿਧਾਂਤਾਂ ਦੀ ਚੋਣ ਕੀਤੀ ਹੈ ਅਤੇ ਪੰਜਾਬ ਦੇ ਹੱਕਾਂ ਲਈ ਤੁਹਾਡੀਆਂ ਕੇਂਦਰ ਵਜ਼ੀਰੀਆਂ ਤੱਕ ਤਿਆਗ ਕੇ ਸਦਾ ਹਿੱਕ ਹਿੱਕ ਡਾਹ ਕੇ ਲੜਾਈ ਲੜੀ ਹੈ। ਬੇਸ਼ੱਕ ਇਹ ਫੈਸਲਾ ਪਾਰਟੀ ਨੇ ਕਰਨਾ ਹੈ, ਪਰ ਬਤੌਰ ਪਾਰਟੀ ਦਾ ਇੱਕ ਸੰਯਮੀ ਸਿਪਾਹੀ ਤੇ ਪੰਜਾਬ ਦਾ ਮੁੱਦੀ ਹੋਣ ਦੇ ਨਾਤੇ ਮੈਂ ਕਹਿ ਸਕਦਾ ਹਾਂ ਕਿ ਜਦ ਤੱਕ ਭਾਜਪਾ ਸਾਡੇ ਪਾਣੀਆਂ ਦੇ ਮਸਲੇ ਤੇ, ਰਾਜਧਾਨੀ ਚੰਡੀਗੜ੍ਹ ਸਮੇਤ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਤੇ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਸਿੱਖ ਮਾਮਲਿਆਂ ਦੇ ਵਿੱਚ ਕੇਂਦਰ ਦੀ ਬੇਲੋੜੀ ਦਖਲਅੰਦਾਜ਼ੀ ਨੂੰ ਲੈ ਕੇ ਆਪਣਾ ਸਟੈਂਡ ਕਲੀਅਰ ਨਹੀਂ ਕਰਦੀ, ਉਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਨਾਲ ਹੱਥ ਮਿਲਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ ਹਰਸਿਮਰਤ ਕੌਰ ਬਾਦਲ ਦੀ, ਤਾਂ ਉਹਨਾਂ ਵੱਲੋਂ ਵੀ ਆਪਣੇ ਜਿਹੜੇ ਬਿਆਨ ਦੇ ਵਿੱਚ ਇਹ ਕਿਹਾ ਗਿਆ ਕਿ ਭਾਜਪਾ ਇਕੱਲੇ ਕਦੇ ਵੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕੇਗੀ। ਇਹਨਾਂ ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਹੀ ਜ਼ਮੀਨੀ ਸੱਚਾਈ ਜਾਣਦੇ ਨੇ, ਪਰ ਇਹ ਦਿੱਲੀ ਦੇ ਵਿੱਚ ਬੈਠੇ ਭਾਜਪਾ ਨੂੰ ਸਲਾਹ ਦੇਣ ਵਾਲੇ ਲੋਕ ਜੋ ਆਪਣੇ ਨਿੱਜੀ ਫਾਇਦੇ ਦੇ ਲਈ ਇਹਨਾਂ ਦੇ ਮੋਢਿਆਂ ਤੇ ਬੈਠੇ ਹੋਏ ਨੇ, ਉਹਨਾਂ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ ਜੇਕਰ ਅਕਾਲੀ ਦਲ ਨਾਲ ਗੱਠਜੋੜ ਹੋ ਗਿਆ। ਹਰਸਿਮਰਤ ਕੌਰ ਬਾਦਲ ਨੇ ਇਹ ਵੀ ਕਿਹਾ ਕਿ ਕੈਪਟਨ ਦੀ ਗੱਲ ਸਹੀ ਹੈ, ਭਾਜਪਾ ਸਤਾਈ ਤਾਂ ਕੀ ਦੋ ਹਜ਼ਾਰ ਬੱਤੀ ਵਿੱਚ ਵੀ ਇਕੱਲਿਆਂ ਸਰਕਾਰ ਨਹੀਂ ਬਣਾ ਸਕਦੀ, ਪਰ ਗੱਠਜੋੜ ਦੀ ਸਰਕਾਰ ਬਣ ਸਕਦੀ ਹੈ ਤੇ ਗੱਠਜੋੜ ਉਦੋਂ ਹੀ ਹੋਵੇਗਾ ਜਦੋਂ ਪੰਜਾਬ ਦੇ ਮੁੱਦਿਆਂ ਨੂੰ ਸੁਣਿਆ ਜਾਵੇਗਾ। ਅਕਾਲੀ ਦਲ ਕਦੇ ਵੀ ਸੱਤਾ ਦੇ ਲਈ ਨਹੀਂ ਬਣੀ, ਇਹ ਪਾਰਟੀ ਇੱਕ ਸੌ ਪੰਜ ਸਾਲ ਪਹਿਲਾਂ ਪੰਜਾਬੀਆਂ ਦੇ ਹਿੱਤਾਂ ਦੀ ਰਾਖੀ ਕਰਨ ਦੇ ਲਈ ਬਣੀ ਸੀ।
बीजेपी की तो कभी नहीं बन पाएगी, बिल्कुल सही कह रहे हैं। और चाहे वो इनके साबका प्रधान जाखड़ साहब हों या ये साबका मुख्यमंत्री अमरिंदर सिंह हो, ये सब ग्राउंड रियलिटीज जानते हैं। लेकिन यहाँ दिल्ली में बैठे बीजेपी को जो एडवाइस करने वाले, जो अकाली दल से या दूसरे पंजाब के लोग जो आज अपनी निजी स्वार्थ के लिए इनके कंधों पे बैठे हुए हैं, उनकी दुकानें बंद हो जाएंगी जे अकाली दल के साथ कोई गठजोड़ होता है तो। वो इनके कान में कुछ और फूंक भरते हैं और उनको ग्राउंड रियलिटीज का पता नहीं है। तो इनकी बात तो बिल्कुल सही है, दो हज़ार बत्तीस में भी बिल्कुल बनने की कोई चांस नहीं है। हाँ, गठजोड़ से बन सकती है ज़रूर, आ, लेकिन गठजोड़ भी तभी होगा जब पंजाब के इश्यूज को एड्रेस किया जाएगा, क्योंकि अकाली दल सत्ता के लिए नहीं बनी, ये एक सौ पाँच साल पहले ये पार्टी बनी थी पंजाब और पंजाबियों के हकों की, हितों की राखी के लिए।
ਇਹਨਾਂ ਆਗੂਆਂ ਦੇ ਬਿਆਨਾਂ ਤੋਂ ਇੱਕ ਗੱਲ ਤਾਂ ਸਾਫ਼ ਜ਼ਾਹਿਰ ਹੁੰਦੀ ਹੈ ਕਿ ਹਾਂ ਪੱਖੀ ਜਵਾਬ ਦਿੱਤਾ ਹੈ ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਤੇ, ਪਰ ਕੁਝ ਸ਼ਰਤਾਂ ਵੀ ਰੱਖ ਦਿੱਤੀਆਂ ਨੇ। ਪਰ ਜੇਕਰ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਦੀ, ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਹਨ, ਤੇ ਉਹਨਾਂ ਨੇ ਮਹੇਸ਼ਇੰਦਰ ਸਿੰਘ ਗਰੇਵਾਲ ਦੀ ਇਸ ਟਿੱਪਣੀ ਤੇ ਟਿੱਪਣੀ ਕੀਤੀ ਹੈ, ਤਾਂ ਉਹਨਾਂ ਨੇ ਵੀ ਜਿਹੜੀ ਟਿੱਪਣੀ ਕੀਤੀ ਹੈ ਉਹ ਵੀ ਸੁਣਨਯੋਗ ਹੈ ਕਿ ਆਖਿਰ ਉਹਨਾਂ ਨੇ ਕੀ ਕੁਝ ਕਿਹਾ, ਆਓ ਉਹ ਵੀ ਜਾਣਦੇ ਹਾਂ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਬਾਦਲ ਦਲ ਦੇ ਆਗੂਆਂ ਦੇ ਵੱਲੋਂ ਕੀਤਾ ਜਾ ਰਿਹਾ ਦਾਅਵਾ ਸੱਤਾ ਤੇ ਸਿਧਾਂਤਾਂ 'ਚੋਂ ਅਸੀਂ ਹਮੇਸ਼ਾ ਸਿਧਾਂਤਾਂ ਦੀ ਚੋਣ ਕੀਤੀ ਹੈ, ਸੁਣ ਕੇ ਪੂਰਾ ਪੰਜਾਬ ਹੱਸ ਰਿਹਾ। ਅਸਲ ਦੇ ਵਿੱਚ ਸੱਚ ਇਹ ਹੈ ਕਿ ਬਾਦਲ ਦਲ ਨੇ ਪੰਥਕ ਅਤੇ ਖੇਤਰੀ ਪਾਰਟੀ ਦੇ ਮਕਸਦਾਂ ਤੇ ਪੰਜਾਬ ਦੇ ਸਿਧਾਂਤਾਂ ਤੋਂ ਵੱਧ ਨਿੱਜੀ ਅਤੇ ਪਰਿਵਾਰਕ ਫਾਇਦੇ ਨੂੰ ਤਰਜੀਹ ਦਿੱਤੀ ਹੈ। ਇੰਨਾ ਹੀ ਦੰਗਿਆਂ ਨੇ ਪੰਜਾਬ ਦੇ ਹੱਕਾਂ ਦੀ ਲੁੱਟ 'ਚ ਸਭ ਤੋਂ ਵੱਡੀ ਭੂਮਿਕਾ ਨਿਭਾਈ ਹੈ। ਜੇ ਅਕਾਲੀ ਦਲ ਨੇ ਵਾਕਈ ਸਿਧਾਂਤਾਂ ਦੀ ਚੋਣ ਕੀਤੀ ਹੁੰਦੀ ਤਾਂ ਅੱਜ ਪੰਜਾਬ ਇਹਨਾਂ ਹਾਲਾਤਾਂ ਦੇ ਵਿੱਚ ਨਾ ਹੁੰਦਾ। ਅਫਸੋਸ, ਸਭ ਕੁਝ ਗੁਆ ਕੇ ਬਾਦਲ ਦਲ ਦੇ ਆਗੂ ਅੱਜ ਵੀ ਭਾਜਪਾ ਨਾਲ ਗੱਠਜੋੜ ਲਈ ਤਰਲੇ ਕਰ ਰਹੇ ਨੇ ਤੇ ਮਿਲੀ ਭੁਗਤ ਦਾ ਦੋਸ਼ ਦੂਜਿਆਂ ਤੇ ਲਗਾ ਰਹੇ ਨੇ। ਤਾਂ ਜੇਕਰ ਗੱਲ ਕਰੀਏ ਕਾਂਗਰਸ ਦੀ, ਤਾਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਗਈ। ਉਹਨਾਂ ਨੇ ਵੀ ਆਪਣੀ ਭਵਿੱਖਬਾਣੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਭਾਜਪਾ ਦਾ ਤਾਂ ਕੋਈ ਭਵਿੱਖ ਨਹੀਂ ਹੈ। ਜੇਕਰ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਕਰ ਵੀ ਲੈਂਦੀ ਹੈ ਤਾਂ ਵੀ ਉਹ ਪੰਜਾਬ ਦੇ ਵਿੱਚ ਆਪਣੀ ਸਰਕਾਰ ਨਹੀਂ ਬਣਾ ਸਕੇਗੀ, ਕਿਉਂਕਿ ਜ਼ੀਰੋ ਪਲੱਸ ਹਮੇਸ਼ਾ ਜ਼ੀਰੋ ਹੀ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚੋਂ ਤਾਂ ਪਹਿਲਾਂ ਹੀ ਦੋਨੋਂ ਪਾਰਟੀਆਂ ਦਾ ਸਫਾਇਆ ਹੋ ਚੁੱਕਿਆ ਹੈ। ਇਸ ਕਰਕੇ ਦੋਵੇਂ ਜੇ ਇਕੱਠੇ ਵੀ ਹੋ ਜਾਂਦੇ ਨੇ ਤਾਂ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਭਵਿੱਖ ਨਹੀਂ ਹੈ। ਤੇ ਜੇਕਰ ਗੱਲ ਕਰੀਏ ਹੁਣ ਸੱਤਾ ਸਰਕਾਰ ਦੀ, ਤਾਂ ਸੱਤਾ ਸਰਕਾਰ ਦੇ ਵੱਲੋਂ ਵੀ ਜਾਂਦੇ ਜਾਂਦੇ ਆਪਣੀ ਇੱਕ ਭਵਿੱਖਬਾਣੀ ਕਰ ਦਿੱਤੀ ਗਈ ਹੈ। ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਤਾਂ ਸਾਫ਼ ਤੌਰ ਤੇ ਆਪਣੀ ਸੀਟਾਂ ਨੂੰ ਲੈ ਕੇ, ਆਪਣੀ ਮੁੱਖ ਮੰਤਰੀ ਦੇ ਅਹੁਦੇ ਨੂੰ ਲੈ ਕੇ ਮੋਹਰ ਲਗਾ ਦਿੱਤੀ ਗਈ ਹੈ ਕਿ ਦੋ ਹਜ਼ਾਰ ਸਤਾਈ ਕੀ, ਦੋ ਹਜ਼ਾਰ ਬੱਤੀ ਕੀ, ਦੋ ਹਜ਼ਾਰ ਸੈਂਤੀ ਦੇ ਵਿੱਚ ਹੀ ਉਹਨਾਂ ਦੀ ਹੀ ਸਰਕਾਰ ਰਹੇਗੀ, ਆਮ ਆਦਮੀ ਪਾਰਟੀ ਦੀ ਸਰਕਾਰ ਰਹੇਗੀ, ਮੈਂ ਹੀ ਮੁੱਖ ਮੰਤਰੀ ਰਹਾਂਗਾ। ਅਜਿਹੀਆਂ ਗੱਲਾਂ ਜਿਹੜੀਆਂ ਨੇ ਪੋਸਟਾਂ ਪਾ ਕੇ ਸਾਂਝੀਆਂ ਕੀਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਪਰ, ਜੋ ਮੁਹਿੰਮ ਚਲਾਈ ਗਈ ਕਿ ਪੋਸਟਾਂ ਰਾਹੀਂ ਇੱਕ ਦੂਜੇ ਨੂੰ ਆਈਨਾ ਦਿਖਾਉਣਾ ਆ, ਯਾਨੀ ਕਿ ਕੁੱਲ ਮਿਲਾ ਕੇ ਜਿਸ ਤਰ੍ਹਾਂ ਮੈਂ ਗੱਲ ਕੀਤੀ ਸੀ ਕਿ ਅਜਿਹਾ ਲੱਗ ਰਿਹਾ ਸੀਗਾ ਕਿ ਮਾਹੌਲ ਜਿਸ ਤਰੀਕੇ ਦਾ ਹੈਗਾ ਵੀ ਸਿਆਸਤ ਭਾਵੇਂ ਚਲੀ ਜਾਵੇ, ਪਰ ਅਜਿਹੇ ਕੁਝ ਲੀਡਰ ਨੇ ਜਿਹੜੇ ਕਿ ਸਿਆਸਤ ਛੱਡ ਕੇ ਹੋ ਸਕਦਾ ਹੈ ਜੋਤਸ਼ੀ ਬਣਦੇ ਨਜ਼ਰ ਆਉਣ। ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।